ਲੱਗਾ, ਚੇਤੇ ਜਰਾ ਰੱਖਿਓ ਟ੍ਰਿਕ ਨੂੰ। ਸ਼ੁਰੂ ਵਿੱਚ ਹਰਧਨੀ ਆਖਦੇ ਸੀ ਚਾਤ੍ਰਿਕ ਨੂੰ। ਸੰਨ ਅਠਾਰਾਂ ਸੌ ਛਿਹੱਤਰ ਚ ਪਿਤਾ ਪੋਹੂ ਮੱਲ ਅਰੋੜੇ ਘਰੇ ਮਾਤਾ ਲਕਸ਼ਮੀ ਦੇਵੀ ਦੀ ਕੁੱਖੋਂ ਚਾਤ੍ਰਿਕ ਜੰਮਿਆ। ਧਰਤੀ ਦਾ ਕਵੀ ਲੋਕਾਂ ਦਾ ਇਹ ਸ਼ਾਇਰ ਪਿੰਡ ਪੱਸੀਆ ਸਿਆਲਕੋਟ ਜਾਂਦਾ ਮੰਨਿਆ। ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਕੀਤੀ ਨੌਕਰੀ। ਭਰਥਰੀ ਹਰੀ ਨਾਲ ਦਮਯੰਤੀ ਕਿੱਸਿਆਂ ਦੇ ਨਾਲ ਹੋਈ ਸ਼ੁਰੂਆਤ, ਪਰ ਮਿਲਦੀ ਕਿਤਾਬ ਇੱਕ ਫੁੱਲਾਂ ਦੀ ਟੋਕਰੀ। ਚੰਦਨਵਾੜੀ ਕਾਵਿ ਸੰਗ੍ਰਹਿ ਦਾ ਸੀ ਮੁੱਖ ਬੰਦ ਭਾਈ ਕਾਹਨ ਸਿੰਘ ਨਾਭੇ ਲਿਖਿਆ। ਉੱਨੀ ਸੌ ਚਾਲੀ ਵਿੱਚ ਕੇਸਰ ਕਿਆਰੀ ਆਈ, ਬਿਆਲੀ ਵਿੱਚ ਨਵਾਂ ਹੀ ਜਹਾਨ ਦਿਸਿਆ। ਸੂਫੀਖਾਨਾ ਨਾਂ ਦੀ ਕਿਤਾਬ ਉੱਨੀ ਸੌ ਪੰਜਾਹ ਵਿੱਚ ਆਈ ਸੀ। ਨੂਰ ਜਹਾਂ ਬਾਦਸ਼ਾਹ ਬੇਗਮ ਦੀ ਤਰਵੰਜਾ ਵਿੱਚ ਕੀਤੀ ਘੁੰਡ ਚੁਕਾਈ ਸੀ। ਉੱਨੀ ਸੌ ਚੌਵੀ ਵਿੱਚ ਸੁਦਰਸ਼ਨ ਪ੍ਰੈਸ ਦੀ ਕੀਤੀ ਸੀ ਸਥਾਪਨਾ। ਛੱਬੀ ਵਿੱਚ ਮੌਲਾ ਬਖਸ਼ ਨਾਲ ਮਿਲ ਕੇ ਪੰਜਾਬੀ ਸਭਾ ਵੀ।